ਅੱਜ ਮੈਨੂੰ ਲੱਗਦਾ ਇਹਨਾਂ ਦੀ ਸਕੂਲ ਦੀ ਵੀ ਛੁੱਟੀ ਹੋ ਸਕਦੀ ਆ। ਨਾਲ ਪੂੜੀਆਂ ਪਰੌਂਠੇ ਖਾ ਰਹੇ ਆ, ਨਹੀਂ ਪੂੜੀਆਂ ਹੀ ਆ। ਤੇ ਤੋਂ ਕੀ ਆਲੂ ਫਿੰਗਰ ਜਿਹੇ ਬਣਾਏ ਆ। ਮੀਂਹ ਪੈ ਰਿਹਾ ਆ, ਮੀਂਹ ਵਾਲਾ ਮੌਸਮ ਆ। ਤੇ ਦੇਖੋ ਮੀਂਹ ਵਾਲਾ ਮੌਸਮ ਆ, ਇਹ ਸਕੂਲ ਦੀ ਵੀ ਛੁੱਟੀ ਹੋ ਸਕਦੀ ਇਹਨਾਂ ਨੂੰ। ਇਹ ਸਕੂਲ ਜਾਉਂਗੇ ਮੀਂਹ ਹਟ ਗਿਆ ਤਾਂ ਨਹੀਂ? ਹਾਂਜੀ ਦੱਸੋ।
ਮੀਂਹ ਨਾ ਲੱਗੇ ਤੇਜ਼ ਆ ਜਾਏ।
ਮੀਂਹ ਤੇਜ਼ ਆ ਜਾਵੇ ਤਾਂ ਫੇਰ ਛੁੱਟੀ ਹੋ ਜੂਗੀ। ਤੂੰ ਕੀ ਖਾਣੀ? ਪੂੜੀਆਂ।
ਪੂੜੀਆਂ ਚਿੱਟੇ ਛੋਲੇ।
ਹੈਂ?
ਵਾਈਟ ਛੋਲੇ।
ਵਾਈਟ ਛੋਲੇ, ਪੂੜੀਆਂ। ਤਾਂ ਮੀਂਹ ਵੀ ਪੈ ਰਿਹਾ, ਉੱਪਰ ਸ਼ੈੱਡ ਪਾਈ ਆ।
ਹਾਂਜੀ।
ਪੂੜੀਆਂ ਹੁਣ ਖਾ ਸਕਦੀਆਂ ਤਾਂ ਮੀਂਹ ਤੇ ਛੁੱਟੀ ਹੋ ਹੀ ਸਕਦੀ ਹੈ ਨਾ। ਹੌਲੀ ਹੌਲੀ ਖਾ, ਬਾਹਲਾ ਤੇਜ਼ ਨਾ ਖਾਈਂ, ਹੌਲੀ ਹੌਲੀ ਖਾ, ਛੁੱਟੀ ਹੋ ਸਕਦੀ। ਮੀਂਹ ਵੀ ਹੋ ਗਿਆ ਤੇਜ਼ ਸ਼ੁਰੂ ਉੱਧਰ, ਹੈ ਨਾ ਮਨੂ?
ਅੰਦਰ ਗੜੀਆਂ ਪੈ ਗਈਆਂ, ਉਹਦੇ ਕਰਕੇ ਲੱਗ
ਮਨੂ, ਤੈਨੂੰ ਕਿੱਦਾਂ ਸਕੂਲੇ ਜਾਣ ਨੂੰ ਜੀ ਕਰਦਾ ਤਾਂ ਨਹੀਂ? ਹੈਂ? ਲੈ ਇੱਥੇ ਮੈਨੂੰ ਦੇ ਦੇ ਪੂੜੀਆਂ।
ਮੇਰਾ ਜੀ ਕਰਦਾ ਕੋਈ ਨਹੀਂ ਨੇ, ਮੈਂ ਰੇਸ਼ਮ ਮੈਂ ਹੀ ਹੋਈ। ਰੇਸ਼ਮ ਮੈਂ ਹੀ ਹੋਈ।
ਆਹੋ, ਮੀਂਹ 'ਚ ਕਿਹੜਾ ਨਿਆਣਿਆਂ ਨੂੰ, ਆ ਦੇਖ ਮੀਂਹ ਪੈਣ ਲੱਗ ਪਿਆ। ਤੇ ਆਰਾਮ ਨਾਲ ਪੂੜੀਆਂ ਕੱਢੋ ਅੱਜ ਦੋ ਚਾਰ ਹੋਰ ਤੇ ਖਾ ਕੇ ਆਰਾਮ ਨਾਲ ਰਜਾਈ 'ਚ ਲੈ ਕੇ ਸੌਂ ਜਾਓ। ਡਿੱਗ ਨਾ ਪਈਂ, ਹੌਲੀ ਹੌਲੀ। ਇੱਕ ਬੁਰਕੀ ਮੈਨੂੰ ਦੇ ਦੇ ਆਲੂ ਨਾਲ। ਇੱਥੇ ਤੂੰ ਲਿਆ। ਚੱਲ ਮੈਨੂੰ ਇੱਥੇ ਕੁਰਸੀ ਤੇ ਰੱਖ ਲਾ। ਜਾ ਮੇਰੇ ਲਈ ਪੂੜੀਆਂ ਪਾ ਕੇ ਲਿਆ, ਮੈਂ ਵੀ ਖਾਵਾਂ। ਮੀਂਹ ਪੈ ਰਿਹਾ ਹੁਣ, ਨਿਆਣਿਆਂ ਨੂੰ ਮੌਜਾਂ, ਪੂੜੀਆਂ ਵੀ ਨਾਲੋਂ ਨਾਲ ਚੱਲ ਰਹੀਆਂ ਮੀਂਹ 'ਚ।
ਪਾਈ ਵਾਲੇ ਆਲੂ।
ਹੈਂ? ਪੂੜੀ ਛੋਲੇ ਤੇ ਆਪ ਹੀ ਕੱਢਦੇ ਨਾ ਤੁਸੀਂ। ਉਹ ਹੋ ਗਿਆ ਤੇਜ਼। ਤੂੰ ਕਹਿ ਰੱਬਾ ਮੀਂਹ ਤੇਜ਼ ਕਰ ਦੇ, ਛੁੱਟੀ ਹੋ ਜਾਵੇ। ਕਹਿ।